ਪੰਜਾਬ ਦੇ ਉੱਪਰ ਜਿਹੜਾ ਬਹੁਤ ਹੀ ਭਿਆਨਕ ਸਮਾਂ ਚੱਲ ਰਿਹਾ ਹੈਗਾ, ਕਾਫੀ ਸਾਰਾ ਨੁਕਸਾਨ ਜਿਹੜਾ ਹੜ੍ਹਾਂ ਨੇ ਕੀਤਾ ਹੈਗਾ ਤੇ ਲਗਭਗ ਆਪਣੇ ਸਾਰਿਆਂ ਦੀ ਜਿਹੜਾ ਇਸ ਚੀਜ਼ ਦਾ ਮਨ ਦੇ ਉੱਪਰ ਜਿਹੜਾ ਕਾਫੀ ਅਸਰ ਪਿਆ ਹੋਇਆ ਤੇ ਇਸੇ ਕਰਕੇ ਕਾਫੀ ਦਿਨ ਹੋ ਗਏ ਜਿਹੜਾ ਵੀਡੀਓ ਬਣਾਉਣ ਨੂੰ ਵੀ ਦਿਲ ਨਹੀਂ ਕਰਦਾ ਸੀਗਾ ਤੇ ਰੁਕੇ ਹੋਏ ਸੀਗੇ। ਪਰ ਰੋਜ਼ਮੱਰਾ ਦੀ ਜ਼ਿੰਦਗੀ ਦੇ ਕੰਮ ਜਿਹੜੇ ਚੱਲਦੇ ਰਹਿੰਦੇ ਆ, ਕਾਫੀ ਸਾਰੀਆਂ ਆਫਤਾਂ ਆਉਂਦੀਆਂ ਨੇਗੀਆਂ ਆਪਣੇ ਤੇ। ਪਹਿਲਾਂ ਵੀ ਪੰਜਾਬ ਦੇ ਉੱਪਰ ਕਾਫੀ ਸਾਰੀਆਂ ਇਹੋ ਜਿਹੀਆਂ ਆਫਤਾਂ ਆਈਆਂ ਨੇਗੀਆਂ ਤੇ ਦਲੇਰੀ ਦੇ ਨਾਲ ਪੰਜਾਬ ਨੇ ਜਿਹੜੀਆਂ ਸਾਰੀਆਂ ਨੂੰ ਝੱਲਿਆ ਗਾ। ਤੇ ਹੁਣ ਵੀ ਆਪਣਾ ਸਾਰਿਆਂ ਦਾ ਫਰਜ਼ ਬਣਦਾ ਕਿ ਇਸ ਜਿਹੜਾ ਆਫਤ ਦੇ ਸਮੇਂ ਜਿਹੜੇ ਆਪਣੇ ਵੀਰ ਭਰਾ ਨੁਕਸਾਨ ਝੱਲ ਰਹੇ ਆ, ਜਿਨ੍ਹਾਂ ਦੇ ਉੱਪਰ ਜਿਹੜਾ ਇਸ ਆਫਤ ਦਾ ਬੁਰਾ ਪ੍ਰਭਾਵ ਪਿਆ ਗਾ, ਆਪਾਂ ਸਾਰੇ ਮੋਢੇ ਨਾਲ ਮੋਢਾ ਜੋੜ ਕੇ ਉਹਨਾਂ ਦੀ ਮਦਦ ਦੇ ਲਈ ਖੜੀਏ। ਤੇ ਇੱਕ ਹੋਰ ਚੀਜ਼ ਜਿਹੜੀ ਮੈਂ ਇੱਥੇ ਤੁਹਾਨੂੰ ਕਹਿਣਾ ਚਾਹੁੰਦਾ ਕਿ ਕਾਫੀ ਸਾਰੇ ਵੀਰ ਆਪਣੇ ਕੰਮ ਸੰਬੰਧੀ ਜਾਂ ਹੋਰ ਵੀਡੀਓ ਪਾਉਂਦੇ ਆ ਤੇ ਉਹਦੇ ਤੇ ਕਮੈਂਟ ਇਹ ਹੁੰਦੇ ਆ ਕਿ ਯਾਰ ਉੱਥੇ ਜਾ ਕੇ ਸੇਵਾ ਕਰ ਲਓ ਜਾਂ ਪੁੰਨਦਾਨ ਕਰ ਲਓ, ਕੀ ਵੀਡੀਓ ਪਾ ਰਹੇ ਹੋ ਜਾਂ ਇੱਦਾਂ। ਜਿਹੜੇ ਕੰਮ ਨੇਗੇ, ਸੋਸ਼ਲ ਮੀਡੀਆ ਦਾ ਕੰਮ ਹੈਗਾ, ਇਹ ਵੀ ਇੱਕ ਤਰ੍ਹਾਂ ਦਾ ਜਿਹੜਾ ਜੋਬ ਵਾਂਗੂ ਹੀ ਆ, ਕਿਸੇ ਨੌਕਰੀ ਵਾਂਗੂ ਹੀ ਆ, ਇਹਦੇ 'ਚ ਲਗਾਤਾਰਤਾ 'ਚ ਕੰਮ ਕਰਨਾ ਪੈਂਦਾ ਗਾ ਤੇ ਉਹਦੇ ਲਈ ਵੀਡੀਓ ਬਣਾਉਣੀਆਂ ਜ਼ਰੂਰੀ ਹੋ ਜਾਂਦੀਆਂ। ਬਾਕੀ ਜਿਹੜੀ ਜਾਣਕਾਰੀ ਆ ਸਮੇਂ ਤੋਂ ਸਮੇਂ, ਉਹ ਵੀ ਆਪਾਂ ਚਾਹੁੰਦੇ ਆ ਕਿ ਤੁਹਾਨੂੰ ਜਿਹੜੀ ਦਿੰਦੇ ਰਹੀਏ। ਤੇ ਫਲਦਾਰ ਬੂਟਿਆਂ ਦੇ ਵਿੱਚ ਕੀ ਹੈ ਕਿ ਹੁਣ ਫਲਦਾਰ ਬੂਟੇ ਲਾਉਣ ਦਾ ਜਿਹੜਾ ਸਮੇਂ ਬਾਰੇ ਅੱਜ ਦੀ ਵੀਡੀਓ 'ਚ ਥੋੜ੍ਹੀ ਬਹੁਤੀ ਗੱਲਬਾਤ ਕਰਾਂਗੇ, ਪਰ ਜਿਹੜੀ ਇਹ ਗੱਲ ਬਹੁਤ ਜ਼ਰੂਰੀ ਸੀ ਉਦੋਂ ਪਹਿਲਾਂ ਕਰਨੀ ਕਿ ਜਿਹੜਾ ਨੁਕਸਾਨ ਹੋਇਆ ਉਦੋਂ ਆਪਾਂ ਸਾਰੇ ਰਲ ਮਿਲ ਕੇ ਜਿਹੜੀ ਉਹਦੀ ਭਰਪਾਈ ਕਰਨ ਦੀ ਕੋਸ਼ਿਸ਼ ਕਰੀਏ। ਭਾਵੇਂ ਕਿ ਇਹ ਚੀਜ਼ਾਂ ਥੋੜ੍ਹੀਆਂ ਜਿਹੀਆਂ ਔਖੀਆਂ ਨੇ, ਪਰ ਜਦੋਂ ਇਕੱਠ ਜਾਂ ਇਹ ਕਹਿ ਲਈਏ ਵੀ ਸੰਗਤ ਜੁੜ ਜਾਂਦੀ ਆ ਤਾਂ ਇਹਨਾਂ ਚੀਜ਼ਾਂ ਨੂੰ ਜਿਹੜਾ ਆਸਾਨੀ ਨਾਲ ਠੀਕ ਕੀਤਾ ਜਾ ਸਕਦਾ ਗਾ। ਸੋ ਸਾਰਿਆਂ ਦੇ ਸਹਿਯੋਗ ਦੇ ਨਾਲ ਹੀ ਇਹ ਚੀਜ਼ਾਂ ਜਿਹੜੀਆਂ ਠੀਕ ਹੋਣਗੀਆਂ। ਸੋ ਇੱਧਰ ਥੋੜ੍ਹਾ ਜਿਹਾ ਧਿਆਨ ਆਪਾਂ ਸਾਰਿਆਂ ਨੇ ਰੱਖਣਾ ਗਾ। ਨਾਲ ਨਾਲ ਜਿਹੜੀ ਆਪਣੇ ਕੰਮ ਸੰਬੰਧੀ ਅੱਜ ਦੀ ਵੀਡੀਓ ਹੈਗੀ, ਉਹ ਇਹ ਹੈ ਕਿ ਕੀ ਹੁਣ ਆਪਾਂ ਫਲਦਾਰ ਬੂਟੇ ਲਾ ਸਕਦੇ ਹਾਂ, ਯਾਨੀ ਕਿ ਸਤੰਬਰ ਦਾ ਪਹਿਲਾ ਹਫ਼ਤਾ ਹੁਣ ਚੱਲ ਰਿਹਾ ਹੈਗਾ। ਸਤੰਬਰ ਦੇ ਆਖਰ ਤੱਕ ਵੀ ਜਿਹੜੇ ਫਲਦਾਰ ਬੂਟੇ ਲਾਏ ਜਾ ਸਕਦੇ ਆ ਮੌਸਮ ਦੇ ਹਿਸਾਬ ਦੇ ਨਾਲ। ਜੇਕਰ ਜ਼ਿਆਦਾ ਗਿਰਾਵਟ ਆਉਂਦੀ ਹੈ ਟੈਂਪਰੇਚਰ ਦੇ ਵਿੱਚ, ਫਿਰ ਤਾਂ ਤੁਸੀਂ ਇਹਨਾਂ ਤੋਂ ਥੋੜ੍ਹਾ ਜਿਹਾ ਗੁਰੇਜ਼ ਕਰਨਾ ਲਾਉਣ ਤੋਂ, ਨਹੀਂ ਤੁਸੀਂ ਸਾਰੇ ਜਿਹਦੇ 'ਚ ਨਿੰਬੂ ਜਾਤੀ ਦੇ ਬੂਟੇ ਹੋ ਗਏ, ਜਿਹਦੇ ਨਿੰਬੂ ਦੀਆਂ ਤਿੰਨ ਚਾਰ ਕਿਸਮਾਂ ਹੋ ਗਈਆਂ, ਫਿਰ ਆਪਣਾ ਕਿੰਨੂ ਹੋ ਗਿਆ ਤੇ ਪਪੀਤੇ ਦਾ ਜਿਹੜਾ ਹੁਣੀ ਬਿਲਕੁਲ ਢੁਕਵਾਂ ਸਮਾਂ ਆਉਣ ਵਾਲੇ ਹਫ਼ਤੇ ਦੇ ਵਿੱਚ ਹੈਗਾ। ਐਤਕੀ ਬਰਸਾਤਾਂ ਕਰਕੇ ਪਪੀਤਾ ਜਿਹੜਾ ਤਿਆਰ ਕੀਤਾ ਸੀ ਮਰ ਗਿਆ ਸੀ, ਉਦੋਂ ਬਾਅਦ ਫੇਰ ਲਾਇਆ ਸੀਗਾ ਤੇ ਉਹ ਹਜੇ ਥੋੜ੍ਹਾ ਜਿਹਾ ਛੋਟਾ ਹੈਗਾ। ਤੁਹਾਨੂੰ ਹਫ਼ਤੇ ਕੁ ਤੱਕ ਕੁਛ ਕੁ ਬੂਟੇ ਪਪੀਤੇ ਦੇ ਆਪਣੇ ਕੋਲੋਂ ਮਿਲ ਜਾਣਗੇ ਰੈੱਡ ਲੇਡੀ ਸੱਤ ਸੌ ਛਿਆਸੀ ਦੇ, ਜਿਵੇਂ ਕਿ ਇਹ ਤੁਸੀਂ ਦੇਖ ਰਹੇ ਹੋ। ਕਾਫੀ ਸੋਹਣੇ ਨਤੀਜੇ ਪਿਛਲੇ ਸਾਲ ਦੇ ਦਿੱਤੇ ਗਏ ਬੂਟਿਆਂ ਦੇ ਆਪਾਂ ਨੂੰ ਜਿਹੜੇ ਮਿਲੇ ਨੇਗੇ। ਤੇ ਤੁਸੀਂ ਆਪਣੇ ਕੋਲੋਂ ਪਪੀਤੇ ਦੇ ਤੇ ਹੋਰ ਜਿੰਨੇ ਵੀ ਨਿੰਬੂ ਜਾਤੀ ਦੀਆਂ ਕਿਸਮਾਂ ਹੋ ਗਈਆਂ, ਜਿਹਦੇ 'ਚ ਮਾਲਟਾ ਹੋ ਗਿਆ, ਸੰਤਰਾ ਹੋ ਗਿਆ, ਮਾਲਟੇ ਦੇ ਵਿੱਚ ਅਰਲੀ ਗੋਲਡ ਹੋ ਗਿਆ, ਸੰਤਰੇ ਦੇ ਵਿੱਚ ਡਬਲਯੂ ਮਾਰਕੀਟ ਹੋ ਗਿਆ, ਡੇਜ਼ੀ ਹੋ ਗਈ, ਫਿਰ ਗ੍ਰੇਪ ਫਰੂਟ ਜਾਣੀ ਕਿ ਚਕੋਤਰਾ, ਉਹਦੇ 'ਚ ਰੈੱਡ ਪਲੱਸ ਕਿਸਮ ਅਤੇ ਅਨਾਰ ਦੀ ਮਰਦੁੱਲਾ ਅਤੇ ਭਗਵਾਂ ਕਿਸਮ, ਇਹ ਸਾਰੀਆਂ ਤੁਸੀਂ ਲਿਜਾ ਸਕਦੇ ਹੋ। ਅਤੇ ਕੋਸ਼ਿਸ਼ ਕਰੋ ਕਿ ਇੱਕ ਇੱਕ ਹਫ਼ਤੇ ਦੇ ਦੌਰਾਨ ਜਾਂ ਪੰਦਰਾਂ ਕੁ ਦਿਨਾਂ ਦੇ ਵਿੱਚ ਵਿੱਚ ਬੂਟਿਆਂ ਦੀ ਜਿਹੜੀ ਲਵਾਈ ਆ ਉਹ ਆਪਣੀ ਪੂਰੀ ਕਰ ਲਓ। ਜੇਕਰ ਤੁਸੀਂ ਲੇਟ ਜਾਓਗੇ ਤਾਂ ਫਿਰ ਬੂਟੇ ਦੀ ਜਿਹੜੀ ਜੜ੍ਹ ਚੰਗੀ ਤਰ੍ਹਾਂ ਬਣੀ ਨਹੀਂ ਹੁੰਦੀ ਅਤੇ ਜਿਹੜੀ ਸਰਦੀ ਆ ਉਹ ਅਟੈਕ ਕਰਦੀ ਹੈ ਅਤੇ ਬੂਟੇ ਦਾ ਨੁਕਸਾਨ ਹੋਣ ਦਾ ਜਿਹੜਾ ਖਤਰਾ ਰਹਿੰਦਾ ਗਾ। ਬੂਟੇ ਲਾਉਣੇ ਆਪਾਂ ਉਸੇ ਤਰ੍ਹਾਂ ਹੀ ਆ, ਜਿਵੇਂ ਤੁਹਾਨੂੰ ਦੱਸਿਆ ਵੀ ਚੌੜਾ ਟੋਆ ਕੱਢਣਾ, ਖਾਦ ਮਿਲਾਉਣੀ ਹੈ ਵਿੱਚ ਅਤੇ ਖਾਦ ਮਿਲਾ ਕੇ ਉੱਪਰਲੀ ਉੱਪਰਲੀ ਮਿੱਟੀ ਵਿੱਚ ਭਰਨੀ ਹੈ, ਥੱਲੜੀ ਮਿੱਟੀ ਤੁਸੀਂ ਬਾਹਰ ਖਿਲਾਰ ਦੇਣੀ ਹੈਗੀ। ਜਿਵੇਂ ਕਿ ਆਪਾਂ ਇੱਕ ਅੰਜੀਰ ਦਾ ਬੂਟਾ ਲਾਇਆ ਗਾ, ਉਹ ਤੁਹਾਨੂੰ ਦਿਖਾ ਦਿੰਦੇ ਹੈਗੇ। ਅੰਜੀਰ ਦੀ ਬਰਾਊਨ ਟਰਕੀ ਵੈਰਾਈਟੀ ਆਪਣੇ ਕੋਲੋਂ ਜਿਹੜਾ ਬੂਟਾ ਖਰਾਬ ਹੋ ਗਿਆ ਸੀਗਾ ਅਤੇ ਆਹ ਤੁਹਾਨੂੰ ਮਿੱਟੀ ਅਲੱਗ ਤੋਂ ਹੀ ਦਿਖੂਗੀ ਇੱਥੇ। ਜਿਵੇਂ ਜਿਹੜੀ ਥੱਲੜੀ ਮਿੱਟੀ ਨਿਕਲੀ ਉਹ ਆਪਾਂ ਬਾਹਰ ਖਿਲਾਰਤੀ, ਉੱਪਰਲੀ ਉਪਜਾਊ ਮਿੱਟੀ ਇਕੱਠੀ ਕਰਕੇ ਇਹਦੇ ਵਿੱਚ ਪਾਤੀ ਅਤੇ ਲਗਭਗ ਜਿਹੜਾ ਇਹ ਬੂਟਾ ਆਪਾਂ ਸੱਤ ਅੱਠ ਦਿਨ ਪਹਿਲਾਂ ਲਾਇਆ ਸੀਗਾ ਅਤੇ ਹੁਣ ਇਹਨੇ ਗਰੋਥ ਕਰਨੀ ਸ਼ੁਰੂ ਕਰਤੀ। ਵਿੱਚ ਜਿਹੜੀ ਗੰਡੋਆ ਖਾਦ ਆਪਾਂ ਮਿਲਾਈ ਸੀਗੀ ਲਗਭਗ ਛੇ ਸੱਤ ਕਿੱਲੋ, ਛੇ ਸੱਤ ਕਿੱਲੋ ਗੰਡੋਆ ਖਾਦ ਮਿਲਾਉਣ ਤੋਂ ਬਾਅਦ ਇਹਨੂੰ ਭਰ ਕੇ ਚੰਗੀ ਤਰ੍ਹਾਂ ਅਤੇ ਬੂਟਾ ਲਾਤਾ ਸੀ। ਥੋੜ੍ਹਾ ਜਿਹਾ ਹਜੇ ਸਮਤਲ ਲਾਇਆ ਗਾ, ਥੋੜ੍ਹਾ ਜਿਹਾ ਇਹਨੂੰ ਉੱਚਾ ਕਰ ਦਿਆਂਗੇ। ਬਰਸਾਤਾਂ ਤੋਂ ਬਚਣ ਲਈ ਬੂਟਿਆਂ ਦੇ ਨੇੜੇ ਤੁਸੀਂ ਥੜੇ ਬਣਾਉਣੇ ਹੈਗੇ। ਥੜੇ ਭਾਵ ਥੋੜ੍ਹਾ ਥੋੜ੍ਹੀ ਜਗ੍ਹਾ ਉੱਚੀ ਰੱਖਣੀ ਹੈ ਜਿੱਥੇ ਕਿ ਪਾਣੀ ਨਾ ਖੜ੍ਹੇ। ਜੇਕਰ ਤੁਹਾਡੇ ਬੂਟੇ ਦੀ ਜੜ੍ਹ 'ਚ ਪਾਣੀ ਖੜ੍ਹਦਾ ਤਾਂ ਬੂਟਾ ਜਿਹੜਾ ਖਰਾਬ ਹੋਣ ਦੇ ਅਸਾਰ ਬਣ ਜਾਂਦੇ ਨੇਗੇ। ਬਾਕੀ ਕਿਸਮਾਂ ਬਾਰੇ ਆਪਾਂ ਸਮੇਂ ਤੋਂ ਸਮੇਂ ਜਿਹੜੀ ਜਾਣਕਾਰੀ ਤੁਹਾਡੇ ਤੱਕ ਲੈ ਕੇ ਆਉਂਦੇ ਰਹਿਣੇ ਆ। ਜੇਕਰ ਫਿਰ ਵੀ ਤੁਹਾਨੂੰ ਕੋਈ ਕਿਸਮ ਬਾਰੇ ਜਾਂ ਕੋਈ ਹੋਰ ਸਵਾਲ ਤੁਹਾਡਾ ਹੋਵੇ ਤਾਂ ਤੁਸੀਂ ਜਿਹੜਾ ਕਮੈਂਟ ਰਾਹੀਂ ਸਾਨੂੰ ਪੁੱਛ ਸਕਦੇ ਹੋ, ਸਾਨੂੰ ਮੈਸੇਜ ਛੱਡ ਸਕਦੇ ਹੋ। ਸਾਡੀ ਕੋਸ਼ਿਸ਼ ਰਹਿੰਦੀ ਹੈ ਕਿ ਹਰੇਕ ਕਮੈਂਟ ਦਾ, ਹਰੇਕ ਮੈਸੇਜ ਦਾ ਜਵਾਬ ਦਈਏ। ਜੇਕਰ ਜ਼ਿਆਦਾ ਗਿਣਤੀ ਦੇ ਵਿੱਚ ਕਈ ਵਾਰ ਕਮੈਂਟ ਹੋ ਜਾਣ ਤਾਂ ਕੁਛ ਕੁ ਜਵਾਬ ਦੇਣ ਕੰਨੀਓਂ ਰਹਿ ਜਾਂਦੇ ਆ, ਉਹਦੇ ਲਈ ਮਾਫੀ ਚਾਹੁੰਦੇ ਆ। ਇਸੇ ਤਰ੍ਹਾਂ ਦੀਆਂ ਹੋਰ ਵੀਡੀਓਜ਼ ਦੇਖਣ ਲਈ ਸਾਡੇ ਨਾਲ ਜੁੜੇ ਰਹੋ। ਧੰਨਵਾਦ ਜੀ।